ਕਾਫੀ ਸੰਗਤਾਂ ਦੇ ਬਾਰ-ਬਾਰ ਇਹ ਸਵਾਲ ਆਉਂਦੇ ਆ ਕਿ ਬ੍ਰਹਮ ਕਵਚ ਸਾਹਿਬ ਦਾ ਮਹਾਤਮ ਕੀ ਹੈ। ਸਾਧ ਸੰਗਤ ਜੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਸਵਾਮੀ ਜੀ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਸ਼ਕਤੀ ਦੇ 32 ਨਾਮਾਂ ਦਾ ਇੱਕ ਕਵਚ ਪ੍ਰਗਟ ਕੀਤਾ। ਇਸ ਵਿੱਚ ਪਰਮਾਤਮਾ ਦੀ ਸ਼ਕਤੀ ਦੇ 32 ਨਾਮਾਂ ਦੇ ਨਾਲ ਉਸ ਨੂੰ ਪੁਕਾਰਿਆ ਜਾਂਦਾ, ਭਾਵ ਸ਼ਸਤਰਾਂ ਦੇ 32 ਨਾਮ ਨੇ। ਤੇ ਇਸ ਪਾਠ ਨੂੰ ਜਿਹੜਾ ਵੀ ਰੋਜ਼ਾਨਾ ਆਪਣੇ ਨਿਤਨੇਮ ਵਿੱਚ 32 ਵਾਰ ਕਰਦਾ ਹੈ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਨੇ, ਰਣਜੀਤ ਲੈ ਨਿਰਭੀਤ ਰਹਿ ਰਿੱਧ ਸਿੱਧ ਪਾਵੈ ਤਰੀ। ਭਾਵ ਜਿੱਧਰ ਵੀ ਜਾਵੇਗਾ, ਜਿਹੜੇ ਵੀ ਕੰਮ ਨੂੰ ਹੱਥ ਪਾਵੇਗਾ, ਫਤਿਹ ਹੋਵੇਗੀ। ਦੂਸਰਾ ਨਿਰਭੀਤ ਰਹਿ, ਕਿਸੇ ਨੂੰ ਡਰ ਲੱਗਦਾ, ਇਸ ਬਾਣੀ ਦਾ ਜਾਪ ਕਰਨ ਵਾਲੇ ਦੇ ਸਾਰੇ ਡਰ ਖਤਮ ਹੋ ਜਾਂਦੇ ਆ। ਲਹਿ ਬੇਦ ਭੇਦ ਜੋ ਪੜ੍ਹੈ ਬਿਪਰ ਬੈਸੇ ਧਨ ਸੁਖ ਸੰਪਤਾ। ਤੇ ਜੇ ਕੋਈ ਵਿਦਿਆਰਥੀ ਪੜ੍ਹਾਈ ਵਾਸਤੇ ਪੜ੍ਹ ਰਿਹਾ, ਉਸ ਨੂੰ ਪੜ੍ਹਾਈ ਦੀ ਦਾਤ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਵੱਲੋਂ ਝੋਲੀ ਵਿੱਚ ਪਾ ਦਿੱਤੀ ਜਾਂਦੀ ਹੈ। ਬਿਪਰ ਬੈਸੇ ਧਨ ਸੁਖ ਸੰਪਤਾ, ਜੇ ਕੋਈ ਸੁੱਖਾਂ ਖਾਤਰ ਧਨ ਖਾਤਰ ਪੜ੍ਹ ਰਿਹਾ, ਇਸ ਬਾਣੀ ਦੇ ਜਾਪ ਦੇ ਨਾਲ ਉਹ ਮੁਰਾਦਾਂ ਵੀ ਪੂਰੀਆਂ ਹੁੰਦੀਆਂ। ਤਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਕੰਪਤਾ, ਘਰ ਦੇ ਵਿੱਚ ਸੁੱਖਾਂ ਦਾ ਵਾਸ ਹੁੰਦਾ। ਸੋ ਇਹ ਮਹਾਤਮ ਹੈ, ਗੁੜ ਖਾਵਾਂਗੇ ਮੂੰਹ ਦੇ ਵਿੱਚ ਮਠਾਸ ਤਾਂ ਆਪਣੇ ਆਪ ਆਵੇਗੀ। ਸੋ ਗੁਰੂ ਪ੍ਰੇਮ ਦੇ ਵਿੱਚ ਬਾਣੀ ਦਾ ਜਾਪ ਕਰੋ। ਸਤਿਗੁਰੂ ਨੇ ਕਿਹਾ, ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ, ਫਤਿਹ ਪਾਓ ਮੈਦਾਨ ਮੈਂ ਪਕੜ ਹਾਥ ਸ਼ਮਸ਼ੀਰ।